ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸਿੱਖ ਚਿੰਤਕ ਪ੍ਰੋਫੈਸਰ ਖੁਸ਼ਹਾਲ ਸਿੰਘ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ, ਕਿਉਂਕਿ ਉਹ ਅਸਤੀਫਾ ਦੇ ਚੁੱਕੇ ਨੇ, ਉਹਨਾਂ ਨੇ ਅੱਜ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਇੱਕ ਹੋਰ ਪੱਤਰ ਲਿਖਿਆ, ਜਿਹਦੇ ਵਿੱਚ ਉਹਨਾਂ ਕਿਹਾ ਕਿ ਉਹਨਾਂ ਦੇ ਮਾਮਲੇ ਦਾ ਜਿਹੜਾ ਜਲਦੀ ਫੈਸਲਾ ਹੋਣਾ ਚਾਹੀਦਾ, ਨਿਪਟਾਰਾ ਕੀਤਾ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਮੈਂ ਹੁਣ ਇਹ ਜਿਹੜਾ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕਾ, ਹੁਣ ਤਾਂ ਕੋਈ ਅੜਿੱਕਾ ਨਹੀਂਗਾ ਤੇ ਇਸ ਲਈ ਜਲਦੀ ਫੈਸਲਾ ਹੋਣਾ ਚਾਹੀਦਾ। ਤੇ ਪ੍ਰੋਫੈਸਰ ਸਾਹਿਬ, ਤੁਸੀਂ ਕੀ ਸਮਝਦੇ ਹੋ ਕਿ ਇਸ ਪੱਤਰ ਲਿਖਣ ਤੋਂ ਬਾਅਦ ਫੈਸਲੇ ਕਰਨ ਦੇ ਵਿੱਚ ਤੇਜ਼ੀ ਆਏਗੀ? ਵੈਸੇ ਉਹਨਾਂ ਦਾ ਮਾਮਲਾ ਢਾਈ ਤਿੰਨ ਮਹੀਨਿਆਂ ਤੋਂ ਲਟਕ ਰਿਹਾ, ਉਹਨਾਂ ਨੂੰ ਕਾਫੀ ਦੇਰ ਹੋ ਗਈ ਤਨਖਾਹੀਆ ਕਰਾਰ ਦਿੱਤਿਆਂ, ਇਹ ਫੈਸਲਾ ਹੋਣ 'ਚ ਦੇਰੀ ਕਿਉਂ ਲੱਗ ਰਹੀ ਹੈ?
ਜੰਮੂ ਸਾਹਿਬ ਜੀ, ਜਿਹੜਾ ਇਹ ਅਸੀਂ ਸਾਰਾ ਵਰਤਾਰਾ ਦੇਖ ਰਹੇ ਹਾਂ ਅਸਤੀਫੇ ਨੂੰ ਲੈ ਕੇ, ਇਹਦੇ ਵਿੱਚ ਸਭ ਤੋਂ ਵੱਡਾ ਸਵਾਲ ਤੇ ਇਹ ਹੈ ਕਿ ਪਹਿਲਾਂ ਬਹੁਤ ਸਾਰੀ ਦੇਰੀ ਹੈ। ਅਕਾਲੀ ਦਲ ਦੇ ਪ੍ਰਧਾਨ ਨੂੰ ਵੀ ਇਸ ਗੱਲ ਤੇ ਸਮਝਣ ਤੇ ਲੱਗੀ ਕਿ ਉਹਨਾਂ ਨੇ ਕੋਈ ਗਲਤੀ ਕੀਤੀ ਹੈ, ਕੋਈ ਉਹਨਾਂ ਤੋਂ ਭੁੱਲ ਹੋਈ ਹੈ। ਪਹਿਲਾਂ ਇਹ ਉਹਨਾਂ ਨੇ ਦੋ ਤਿੰਨ ਵਾਰੀ ਗੁਪਤ ਤਰੀਕੇ ਨਾਲ ਆਪਣੇ ਪੱਧਰ ਤੇ ਅਖੰਡ ਪਾਠ ਰਖਾ ਕੇ ਅਕਾਲ ਤਖਤ ਦੇ ਪਿੱਛੇ ਜਿਹੜਾ ਗੁਰਬਖਸ਼ ਸਿੰਘ ਦਾ ਜਿੱਥੇ ਸਥਾਨ ਹੈ, ਉੱਥੇ ਇਸ ਤਰ੍ਹਾਂ ਗੋਲਮੋਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੀਆਂ ਭੁੱਲਾਂ ਗਲਤੀਆਂ ਹੋਈਆਂ ਨੇ ਜਾਣੇ ਅਣਜਾਣੇ, ਉਹ ਸਾਰੀਆਂ ਮਾਫ ਕਰ ਦਿੱਤੀਆਂ ਜਾਣ। ਤੇ ਉਸ ਤੋਂ ਬਾਅਦ ਮਸਲਾ ਜਿਹੜਾ ਆ ਕਿੰਨੇ ਸਾਲ ਪੁਰਾਣਾ ਹੈਗਾ, ਇਹ ਕੋਈ ਘਟਨਾਵਾਂ ਜਿਹੜੀਆਂ ਕਰਕੇ ਉਹਨਾਂ ਨੂੰ ਅਕਾਲ ਤਖਤ ਤੋਂ ਚਾਰਜ ਸ਼ੀਟ ਕੀਤਾ ਗਿਆ ਆ, ਉਹ ਘਟਨਾਵਾਂ ਦੋ ਹਜ਼ਾਰ ਪੰਦਰਾਂ ਦੀਆਂ ਨੇ ਤੇ ਉਹ ਤੋਂ ਬਾਅਦ ਇੰਨਾ ਸਮਾਂ ਜਿਹੜਾ ਆ ਉਹਨਾਂ ਨੂੰ ਪੈ ਗਿਆ ਸੀਗਾ। ਤੇ ਹੁਣ ਵੀ ਕੋਈ ਇਸ ਤਰ੍ਹਾਂ ਨਹੀਂ ਵੀ ਪ੍ਰਧਾਨ ਸਾਹਿਬ ਦੇ ਜਾਂ ਅਕਾਲੀ ਲੀਡਰਸ਼ਿਪ ਦੇ ਇਹ ਜਿਹੜਾ ਆ ਕੋਈ ਹਿਰਦੇ ਪਰਿਵਰਤਨ ਹੋ ਗਏ ਸੀ, ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਉੱਤੇ ਬੋਝ ਹੈ ਆਤਮਾ ਦੇ ਉੱਤੇ, ਸਾਨੂੰ ਜਾਣਾ ਚਾਹੀਦਾ ਆ। ਪੋਲੀਟੀਕਲ ਹਾਲਾਤ ਇਵੇਂ ਦੇ ਪੈਦਾ ਹੋ ਗਏ ਕਿ ਲਗਾਤਾਰ shiromani akali dal ਚਾਰ ਇਲੈਕਸ਼ਨ ਹੈ ਜਿਹੜਾ ਉਹ ਉਹਨਾਂ ਦੀ ਪ੍ਰਧਾਨਗੀ 'ਚ ਹਾਰਿਆ ਬੁਰੀ ਤਰ੍ਹਾਂ, ਤੇ ਉਹਨਾਂ ਦਾ ਇੱਕ ਧੜਾ ਜਿਹੜਾ ਆ ਉਹਨਾਂ ਤੋਂ ਬਾਗੀ ਹੋ ਕੇ ਅਕਾਲੀ ਦਲ ਦੋ ਹਿੱਸਿਆਂ 'ਚ ਵੰਡਿਆ ਗਿਆ, ਇੱਕ ਬਾਗੀ ਤੇ ਇੱਕ ਦਾਗੀ। ਬਾਗੀਆਂ ਤੇ ਦਾਗੀਆਂ ਦੇ ਵਿਚਾਲੇ ਜਿਹੜਾ ਮਸਲਾ ਸੀ ਉੱਥੋਂ ਉੱਠ ਕੇ ਆਇਆ ਕਿ ਉਹ ਅਕਾਲ ਤਖਤ ਤੇ ਪੇਸ਼ ਹੋਏ, ਉਹਨਾਂ ਨੇ ਚਿੱਠੀ ਲਿਖੀ ਕਿ ਅਸੀਂ ਵੀ ਦੋਸ਼ੀ ਹਾਂ ਜਿਹੜੇ ਪਿਛਲੇ ਸਮੇਂ 'ਚ ਗੁਨਾਹ ਹੋਏ ਆ ਤੇ ਅਸੀਂ ਉਹਨਾਂ ਦੇ ਜਿਹੜੇ ਭੁੱਲ ਬਖਸ਼ਾਉਣਾ ਚਾਹੁੰਦੇ ਹਾਂ। ਉੱਥੋਂ ਮਸਲਾ ਗਿਆ। ਸੁਖਬੀਰ ਬਾਦਲ ਨੇ ਵੀ ਸੋਚਿਆ ਕਿ ਵਧੀਆ ਮੌਕਾ ਹੈ, ਇਸ ਮੌਕੇ ਨੂੰ ਜਿਹੜਾ ਆ ਪੋਲੀਟੀਕਲ ਤੌਰ ਤੇ ਇਹਦਾ ਜਿਹੜਾ ਬੈਨੀਫਿਟ ਲੈ ਲਿਆ ਜਾਵੇ, ਉੱਥੇ ਜਾਓ, ਕਿਉਂਕਿ ਇਹ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਸੀਗਾ ਕਿ ਅਕਾਲ ਤਖਤ ਨੇ ਆਪਣੀ ਅਪੁਆਇੰਟਿੰਗ ਅਥਾਰਟੀ ਆ ਜਿਹੜੀ ਉਹਨਾਂ ਜਥੇਦਾਰਾਂ ਦੀ, ਉਹਨਾਂ ਦੇ ਖਿਲਾਫ ਕੋਈ ਫੈਸਲਾ ਲੈਣਾ ਸੀ।
ਹਾਂਜੀ ਹਾਂਜੀ
ਪਹਿਲਾਂ ਮਾਸਟਰ ਤਾਰਾ ਸਿੰਘ ਵੀ ਪੇਸ਼ ਹੋਏ, ਸਾਰੇ ਅਕਾਲੀ ਦਲ ਪ੍ਰਧਾਨ ਬਰਨਾਲਾ ਸਾਹਿਬ ਤੱਕ ਤਕਰੀਬਨ ਬਹੁਤ ਸਾਰੇ ਪ੍ਰਧਾਨ ਰਹੇ ਅਕਾਲੀ ਦਲ ਦੇ ਜਿਹੜਾ ਨੂੰ ਅਕਾਲ ਤਖਤ ਤੇ ਕਿਸੇ ਜਿਹੜੀ ਕੁਤਾਹੀ ਦੇ ਤੌਰ ਤੇ ਸੱਦਿਆ ਵੀ ਗਿਆ ਸੀਗਾ, ਲੇਕਿਨ ਉਹ ਜਦੋਂ ਸੱਦੇ ਗਏ ਉਸ ਵਕਤ ਉਹ ਸ਼੍ਰੋਮਣੀ ਕਮੇਟੀ ਦੇ ਵਿੱਚ ਤਾਕਤਵਰ ਨਹੀਂ ਸੀ ਹੁੰਦੇ। ਉਹ ਇੰਨੇ ਤਾਕਤਵਰ ਨਹੀਂ ਸੀ ਹੁੰਦੇ ਕਿ ਉਹ ਪੁਆਇੰਟ ਜਥੇਦਾਰਾਂ ਨੂੰ ਪੁਆਇੰਟ ਕਰਨ ਵਾਲੀ ਅਥਾਰਟੀ ਹੁੰਦੇ ਹੋਣ। ਇਸ ਵਕਤ ਜਿਹੜਾ ਹਾਲਾਤ ਨੇ ਕਿ ਕਿ ਜਿਹੜਾ ਜ਼ਿਆਦਾ ਸਮਾਂ ਲੱਗ ਰਿਹਾ ਹੈ, ਜ਼ਿਆਦਾ ਫੈਸਲੇ, ਕਿਉਂਕਿ ਜੇ ਇਹ ਤਾਂ ਜੇ ਜਥੇਦਾਰਾਂ ਦਾ ਇਤਿਹਾਸ ਹੈ, ਉਹ ਇਤਿਹਾਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਮਿਲਦੀ ਕਿ ਉਹਨਾਂ ਨੇ ਆਪਣੀ ਅਪੁਆਇੰਟਿੰਗ ਅਥਾਰਟੀ ਦੇ ਖਿਲਾਫ ਜਾ ਕੇ ਕੋਈ ਫੈਸਲਾ ਕੀਤਾ ਹੋਵੇ। ਤੇ ਇਹ ਵੀ ਇਤਿਹਾਸ 'ਚ ਜੰਮੂ ਸਾਹਿਬ ਪਹਿਲੀ ਵਾਰੀ ਹੋ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਜਥੇਦਾਰਾਂ ਦੇ ਨਾਲ ਨਹੀਂ ਖੜੀ, ਉਹ ਪਾਰਟੀ ਪ੍ਰਧਾਨ ਜਿਹੜਾ ਐਜ ਏ ਦੋਸ਼ੀ ਉੱਥੇ ਤਨਖਾਹੀਆ ਆ, ਉਹ ਕਿਸੇ ਨਾ ਕਿਸੇ ਉਹਦੇ ਵੱਲ ਇੱਕ ਡੱਕਾ ਜਿਹੜੀ ਸਿੱਟ ਦੀ ਸਾਨੂੰ ਨਜ਼ਰ ਆ ਰਹੀ ਹੈ।
ਹਾਂਜੀ।
ਤੇ ਇਹਨਾਂ ਹਾਲਾਤਾਂ ਦੇ ਵਿੱਚ ਜਥੇਦਾਰ ਸਾਹਿਬ ਦੇ ਸਾਹਮਣੇ ਇੱਕ ਹੋਰ ਜਿਹੜਾ ਸੰਕਟ ਪੈਦਾ ਹੋ ਗਿਆ ਆ ਕਿ ਉਹਨਾਂ ਦੇ ਸਾਹਮਣੇ ਤਿੰਨ ਸਿਚੁਏਸ਼ਨ ਹੈ ਕਿ ਉਹ ਤਿੰਨਾਂ ਚੋਂ ਕਿਹੜੀ ਚੁਣਨਾ।
ਹਾਂਜੀ ਹਾਂਜੀ।
ਇੱਕ ਸਿਚੁਏਸ਼ਨ ਹੈ ਕੋਈ ਜਥੇਦਾਰ ਗੁਰਬਚਨ ਸਿੰਘ ਵਾਲਾ ਜਿਹੜਾ ਰਸਤਾ ਅਖਤਿਆਰ ਕਰ ਲੈਣ ਤੇ ਪੰਥ ਫਿਰ ਉਹਨਾਂ ਨਾਲ ਉਹੀ ਸਲੂਕ ਕਰੇਗਾ ਜਿਹੜਾ ਗੁਰਬਚਨ ਸਿੰਘ ਨਾਲ ਹੁੰਦਾ ਰਿਹਾ। ਉਹਨਾਂ ਨੂੰ ਲੋਕ ਆਪਣੇ ਭੋਗਾਂ ਤੋਂ ਸੱਦਣਾ ਵੀ ਜਿਹੜਾ ਆ ਉਹ ਲੋਕਾਂ ਨੇ ਮਨਾ ਕਰ ਦਿੱਤਾ, ਉਹਨਾਂ ਨੂੰ ਮਤਲਬ ਉੱਥੇ ਉਸ ਤਰ੍ਹਾਂ ਦਾ ਹਾਲ ਹੋ ਗਿਆ। ਦੂਸਰਾ ਫੈਸਲਾ ਹੈ ਕਿ ਉਹ ਇਤਿਹਾਸ ਦੇ ਵਿੱਚ ਜਿਹੜਾ ਆਈਡੀਅਲ ਫੈਸਲਾ ਆ ਕਿ ਉਹ ਅਕਾਲੀ ਦਲ ਫੂਲਾ ਸਿੰਘ ਬਣ ਜਾਣ, ਉਹਦੇ ਵਾਸਤੇ ਉਹਨਾਂ ਨੂੰ ਬਹੁਤ ਦਲੇਰੀ ਵਾਲੇ ਤੇ ਵੱਡੇ ਕਦਮ ਚੱਕਣੇ ਪੈਣਗੇ, ਉਹ ਉਲਟ ਵੀ ਜਾ ਸਕਦੇ ਆ, ਉਹਨਾਂ ਵਾਸਤੇ ਬਹੁਤ ਰਿਸਕ ਵੀ ਹੈਗਾ ਆ। ਔਰ ਤੀਸਰਾ ਜਿਹੜਾ ਹੈਗਾ ਆ ਉਹ ਹੈਗਾ ਕਿ ਉਹ ਆਪਣੇ ਆਪ ਹੀ ਰਿਜ਼ਾਈਨ ਦੇ ਕੇ ਪਾਸੇ ਹਟ ਜਾਣ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਹਰਪ੍ਰੀਤ ਸਿੰਘ ਜੀ ਨੇ ਵੀ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਸੀਗੀਆਂ।
ਨਹੀਂ, ਜੇ ਉਹ ਅਸਤੀਫੇ ਦੇਣ ਨਾਲ ਕੋਈ ਮਾਮਲਾ ਸੌਰਟ ਆਊਟ ਹੋਣ ਦੀ ਹਾਲਤ ਬਣ ਸਕਦੀ ਹੈ ਵੀ ਉਹ ਅਸਤੀਫੇ ਦੇਣ, ਇਹ ਤਾਂ ਮਾਮਲਾ ਹੋਰ ਉਲਝੇਗਾ।
ਨਹੀਂ ਨਹੀਂ ਇਹ ਇਹ ਜੰਮੂ ਸਾਹਿਬ ਜੀ, ਜਿਹੜੇ ਇਹ ਅਕਾਲੀ ਦਲ ਵੱਲੋਂ ਜੇ ਜਿਸ ਤਰ੍ਹਾਂ ਦੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਆ ਪ੍ਰਭਾਵਿਤ ਕਰਨ ਦੇ, ਨਰੇਟਿਵ ਸਿਰ ਤੋਂ ਸਿਰਜਿਆ ਜਾ ਰਿਹਾ ਕਿ ਅਕਾਲ ਤਖਤ ਸਿਰਫ ਜਿਹੜਾ ਆ ਉਹ ਧਾਰਮਿਕ ਸਜ਼ਾ ਦੇ ਸਕਦਾ ਹੈ। ਅਕਾਲੀ ਦਲ ਦਾ ਸਾਰਾ ਨਰੇਟਿਵ ਆ।
ਨਹੀਂ ਪ੍ਰੈਸ ਨਹੀਂ ਨਹੀਂ ਪ੍ਰੈਸ ਪ੍ਰਭਾਵਿਤ ਕਰਨ ਦਾ ਜਿਹੜੇ ਬਾਗੀ ਨੇ, ਜਿਨ੍ਹਾਂ ਨੂੰ ਕਿਹਾ ਇੱਕ ਦਾਗੀ ਨੇ ਇੱਕ ਬਾਗੀ ਨੇ, ਬਾਗੀ ਵੀ ਤੇ ਜਿਹੜੇ ਦਾਗੀਆਂ ਨਾਲ ਹੀ ਸੀਗੇ ਰਹੇ, ਉਹਨਾਂ ਦਾ ਉਹਨਾਂ ਦਾ ਆਪਣਾ ਇੱਕ ਪ੍ਰੈਸ਼ਰ ਆ, ਇੱਕ ਬਾਹਰ ਬਈ।
ਉਹ ਨਹੀਂ ਜੰਮੂ ਸਾਹਿਬ ਜੀ, ਉਹਨਾਂ ਦਾ ਇਸ਼ੂ ਤਾਂ ਨਹੀਂ ਬਣਦਾ, ਉਹ ਤੇ ਮੰਨ ਚੁੱਕੇ ਆ ਕਿ ਅਸੀਂ ਦੋਸ਼ੀ ਆ, ਸਾਨੂੰ ਉਹਨਾਂ ਨੇ ਅਕਾਲ ਤਖਤ ਤੇ ਲਿਖ ਕੇ ਦਿੱਤਾ ਕਿ ਸਾਨੂੰ ਸਜ਼ਾ ਲਾਈ ਜਾਵੇ। ਉਹ ਉਹਨਾਂ ਦੇ ਕੋਲ ਕੋਈ ਵੱਡਾ ਮਹੱਤਵਪੂਰਨ ਅਹੁਦਾ ਵੀ ਨਹੀਂ, ਕੋਈ ਅਥਾਰਟੀ ਵੀ ਹੈ ਨਹੀਂ ਉਹਨਾਂ ਦੀ, ਤੇ ਉਹਨਾਂ ਦਾ ਕੋਈ ਜਿਹੜਾ ਪੋਲੀਟੀਕਲ ਜਿਹੜਾ ਈਡੀਐਮ ਉਹ ਚੱਲਿਆ ਵੀ ਨਹੀਂ ਲੋਕਾਂ ਦੇ ਵਿੱਚ, ਪੰਥ ਦੇ ਵਿੱਚ ਚੱਲਿਆ ਨਹੀਂਗਾ। ਇਸ ਕਰਕੇ ਉਹਨਾਂ ਦੇ ਕੋਲ ਗਵਾਉਣ ਲਈ ਕੁਝ ਹੈ ਨਹੀਂਗਾ। ਅਕਾਲੀ ਦਲ ਕੋਲ ਇਸ ਵਕਤ ਜਿਹੜੀ ਸੱਤਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਕੋਲ ਗੁਰਦੁਆਰਿਆਂ ਦਾ ਪ੍ਰਬੰਧ ਹੈ, ਅਕਾਲ ਤਖਤ ਦਾ ਪ੍ਰਬੰਧ ਹੈ। ਹੁਣ ਉਹ ਉਹ ਉਹਦੇ ਨਾਲ ਟਕਰਾਅ ਆ ਗਿਆ ਆ। ਇਹ ਅਸਲ 'ਚ ਸੰਕਟ ਸੀਗਾ ਅਕਾਲੀ ਲੀਡਰਸ਼ਿਪ ਦਾ, ਉਹਨਾਂ ਨੇ ਧੱਕ ਕੇ ਸਿੱਖ ਸੰਸਥਾ ਅਕਾਲ ਤਖਤ ਦਾ ਸੰਕਟ ਬਣਾ ਦਿੱਤਾ ਆ। ਅਸਲ ਇਸ਼ੂ ਇੱਥੇ ਜਿਹੜੇ ਵੱਡੀ ਵੱਡਾ ਸਵਾਲ ਖੜਾ ਹੋ ਗਿਆ ਆ।
ਹੁਣ ਇਹ ਜਿਸ ਤਰ੍ਹਾਂ ਜਿਸ ਪਾਸੇ ਨੂੰ ਇਹ ਗੱਲ ਵਧ ਰਹੀ ਹੈ, ਇੱਕ ਨਰੇਟਿਵ ਲਗਾਤਾਰ ਸਿਰਜਿਆ ਜਾ ਰਿਹਾ ਹੈ। ਤੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਪਹਿਲੀ ਚਿੱਠੀ ਦੇ ਕੇ ਆਏ ਸੀ, ਉਹਦੇ ਵਿੱਚ ਤਾਂ ਉਹਨਾਂ ਨੇ ਕਿਹਾ ਸੀ ਸਾਰੀਆਂ ਮੇਰੇ ਮੇਰੀ ਪ੍ਰਧਾਨਗੀ ਹੇਠ ਜੋ ਵੀ ਕਿਸੇ ਨੇ ਗਲਤੀਆਂ ਕੀਤੀਆਂ ਨੇ ਸਾਰਿਆਂ ਨੂੰ ਮੈਂ ਆਪਣੀ ਝੋਲੀ 'ਚ ਪਾਉਣਾ ਤੇ ਮੈਂ ਹਰ ਤਰ੍ਹਾਂ ਦੀ ਸਜ਼ਾ ਦੇ ਜਿਹੜਾ ਦਾ ਭਾਗੀਦਾਰ, ਜੋ ਵੀ ਇਸ ਤੋਂ ਸਜ਼ਾ ਮਿਲਦੀ ਹੈ ਤਖਤ ਤੋਂ, ਮੈਂ ਉਹਨੂੰ ਕਬੂਲ ਕਰਦਾ। ਔਰ ਦੂਸਰੀ ਜਿਸ ਦਿਨ ਚਿੱਠੀ ਦੇ ਕੇ ਗਏ, ਉਹ ਕਹਿੰਦੇ ਆ ਕਿ ਇਹ ਸਾਰਾ ਕੂੜ ਪ੍ਰਚਾਰ ਸਾਡੀ ਪਾਰਟੀ ਵਿਰੁੱਧ ਕੀਤਾ ਗਿਆ ਆ, ਉਹਦਾ ਹਿੱਸਾ ਆ, ਤੇ ਇਹ ਜਿਹੜਾ ਵਿਰੋਧੀਆਂ ਦਾ ਕੂੜ ਪ੍ਰਚਾਰ ਹੈ ਉਹ ਉੱਥੇ ਲੈ ਕੇ ਆਂਦਾ ਕਿ ਇਹਦੇ ਇਹਦੇ ਨਾਲ ਜਦੋਂ ਮੈਨੂੰ ਤਨਖਾਹੀਆ ਦਿੱਤਾ ਗਿਆ ਆ, ਕਰਾਰ ਦਿੱਤਾ ਗਿਆ, ਤੇ ਪੰਥ ਤੇ ਪੰਜਾਬੀਆਂ ਦਾ, ਖਾਸ ਕਰਕੇ ਅਕਾਲੀ ਸਿਆਸਤ ਦਾ ਬਹੁਤ ਵੱਡਾ ਨੁਕਸਾਨ ਹੋਇਆ ਕਿ ਸਾਡੇ ਚਾਰ ਜਿਹੜੇ ਉਮੀਦਵਾਰ ਹੈ ਉਹ ਜਿਮਨੀ ਇਲੈਕਸ਼ਨਾਂ ਦੇ ਵਿੱਚ ਲੜ ਨਹੀਂ ਸਕੇ। ਇਹ ਇਹ ਉਹਨਾਂ ਨੇ ਜਿਹੜਾ ਨੈਰੇਟਿਵ ਬਣਾਇਆ। ਇਸ ਨੈਰੇਟਿਵ ਦੇ ਨਾਲ ਕੀ ਜਾਂਦਾ ਕਿ ਅਕਾਲ ਤਖਤ ਨੇ ਤਾਂ ਸਪਸ਼ਟ ਕਰ ਦਿੱਤਾ ਸੀਗਾ ਕਿ ਅਸੀਂ ਸਿਰਫ ਸੁਖਬੀਰ ਬਾਦਲ ਤੇ ਪਾਬੰਦੀ ਲਾਈ ਹੈ ਇਲੈਕਸ਼ਨ ਲੜਨ ਤੇ, ਤੇ ਪਾਰਟੀ ਆਪਣੇ ਉਮੀਦਵਾਰ ਖੜੇ ਕਰ ਸਕਦੀ ਹੈ। ਅਕਾਲ ਤਖਤ ਨੂੰ ਸਪੈਸ਼ਲ ਸਪਸ਼ਟੀਕਰਨ ਦੇਣਾ ਪਿਆ ਸੀ ਜਦੋਂ ਅਕਾਲੀ ਲੀਡਰਸ਼ਿਪ ਇਹ ਨੈਰੇਟਿਵ ਬਣਾਉਣ ਲੱਗੀ ਕਿ ਸਾਡੇ ਅਸੀਂ ਜਿਹੜਾ ਬਰਨਾਲਾ ਤੇ ਹੋਰ ਜਿਹੜੀਆਂ ਤਿੰਨ ਜਿਮਨੀ ਚੋਣਾਂ ਨੇ ਉਸ ਕਰਕੇ ਕੈਂਡੀਡੇਟ ਨਹੀਂ ਖੜਾ ਕਰ ਰਹੇ ਕਿ ਸਾਡੇ ਪ੍ਰਧਾਨ ਨੂੰ ਤਨਖਾਹੀਆ ਦਿੱਤਾ ਹੋਇਆ।
ਤਨਖਾਹੀਆ ਕਰਾ
ਜੰਮੂ ਸਾਹਿਬ ਜੀ, ਅਕਾਲੀ ਦਲ ਦੇ ਇਤਿਹਾਸ ਵਿੱਚ ਕਦੀ ਵੀ ਇੱਦਾਂ ਨਹੀਂ ਹੋਇਆ ਕਿ ਪ੍ਰਧਾਨ ਸਾਹਿਬ ਤੇ ਕੋਈ ਸੰਕਟ ਆਇਆ ਹੋਵੇ ਤੇ shiromani akali dal ਸਾਰਾ ਹੀ ਹੈ ਜਿਹੜਾ ਆ ਉਹ ਉਹਦੇ ਸੰਕਟ 'ਚ ਕਵੇ ਕਿ ਅਸੀਂ ਜਿਹੜਾ ਰਿਜ਼ਾਈਨ ਦੇ ਰਹੇ ਹਾਂ, ਅਸੀਂ ਕੰਮ ਹੀ ਨਹੀਂ ਕਰ ਸਕਦੇ, ਅਸੀਂ ਸਮੁੱਚਾ ਅਕਾਲੀ ਦਲ ਭੰਗ ਕਰਨ ਲਈ ਤਿਆਰ ਆ। ਇਹ ਕਦੀ ਇਤਿਹਾਸ 'ਚ ਇੱਦਾਂ ਹੋਇਆ ਨਹੀਂਗਾ, ਕਿਉਂਕਿ ਅਕਾਲੀ ਦਲ ਦੇ ਵਿੱਚ ਕੋਈ ਇੱਕ ਵਿਅਕਤੀ ਸੁਪਰੀਮ ਨਹੀਂ ਸੀ ਹੁੰਦਾ, ਇੱਕ ਪੈਰਲਲ ਤਿੰਨ ਚਾਰ ਤਾਂ ਸਿੱਖੀ ਜਿਹੜੇ ਆ ਅਸੀਂ ਪਾਵਰ ਸੈਂਟਰ ਤਾਂ ਹਮੇਸ਼ਾ ਹੀ ਰਹੇ ਆ। ਅਕਾਲੀ ਦਲ ਦਾ ਪ੍ਰਧਾਨ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਤੇ ਜਿਹੜਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਜੇ ਸਰਕਾਰ ਹੋਵੇ ਤਾਂ ਮੁੱਖ ਮੰਤਰੀ ਵੀ ਉਹ ਜਿਹੜਾ ਉਹ ਪਾਵਰ ਕੇਂਦਰ ਰਿਹਾ।
ਮੁੱਖ ਮੰਤਰੀ।
ਲੇਕਿਨ ਇੱਥੇ ਹੁਣ ਜਿਹੜਾ ਸੰਕਟ ਇਸ ਕਰਕੇ ਆ ਕਿ ਕਾਫੀ ਸਮੇਂ ਤੋਂ, ਕਾਫੀ ਦਹਾਕਿਆਂ ਤੋਂ ਪਾਵਰ ਇੱਕ ਪਰਿਵਾਰ ਦੇ ਕੋਲੇ ਹੈ। ਇੱਕ ਪਰਿਵਾਰ ਤੋਂ ਦੇ ਹੋਣ ਕਰਕੇ ਉਹ ਪਾਵਰ ਸੈਂਟਰ ਦੂਜੇ ਕਮਜ਼ੋਰ ਹੋ ਗਏ, ਖਤਮ ਹੋ ਗਏ, ਉਹਨਾਂ ਦੀ ਕੋਈ ਰੈਲੇਵੈਂਸ ਰਹੀ ਨਹੀਂ। ਤੁਹਾਡੇ ਸਾਹਮਣੇ ਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਡੀਸੀ ਨਹੀਂ ਟਾਈਮ ਦਿੰਦਾ। ਉਹਨਾਂ ਦੀ ਬਣਾਈ ਹੋਈ ਕਮੇਟੀ, ਕੱਲ੍ਹ ਪਰਸੋਂ ਰਾਜੋਆਣਾ ਸਾਹਿਬ ਬਾਹਰ ਆਏ ਸੀਗੇ, ਉਹ ਕਹਿ ਰਹੇ ਸੀਗੇ ਕਿ ਉਹਨਾਂ ਪੈ ਰਹੇ ਨੇ, ਉਹਨਾਂ ਦੀ ਹਾਲਤ ਬਹੁਤ ਖਰਾਬ ਹੈ। ਤੇ ਜਿਹੜੀ ਇਹਨਾਂ ਨੇ ਸੋਲਾਂ ਮੈਂਬਰੀ ਕਮੇਟੀ ਬਣਾਈ ਆ ਅਕਾਲ ਤਖਤ ਤੋਂ, ਉਹਦੀ ਕੋਈ ਰੈਲੇਵੈਂਸ ਹੈ ਨਹੀਂ ਗੀ, ਕੋਈ ਕਿਤੇ ਦਿਸ ਹੀ ਨਹੀਂ ਰਹੀ ਕੰਮ ਕਰ।
ਦੇਖੋ, ਰੈਲੇਵੈਂਸ ਤਾਂ ਐਵੇਂ ਖਤਮ ਹੋ ਜਾਂਦੀ। ਮੈਂ ਤੁਹਾਨੂੰ ਦੱਸਦਾ, ਇੱਕ ਹੋਂ ਚਿੱਲੜ ਦਾ ਮਾਮਲਾ ਸੀਗਾ। ਅਕਾਲ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਐਲਾਨ ਕੀਤਾ ਵੀ ਉੱਥੇ ਯਾਦਗਾਰ ਬਣਾਈ ਜਾਊਗੀ। ਉਹਨਾਂ ਦਿਨਾਂ 'ਚ ਮੈਂ ਦਿੱਲੀ ਦੇ ਵਿੱਚ ਪੰਜਾਬੀ ਟ੍ਰਿਬਿਊਨ ਦਾ ਜਿਹੜਾ ਉੱਥੇ ਸੀਨੀਅਰ ਕੋਰਸਪੋਂਡੈਂਟ ਸੀਗਾ। ਉਸ ਸਮੇਂ ਇਹ ਐਲਾਨ ਕੀਤਾ ਗਿਆ ਤਾਂ ਮੇਰੀ ਵੀ ਜਥੇਦਾਰ ਸਾਹਿਬ ਨਾਲ ਗੱਲਬਾਤ ਹੋਈ। ਉੱਥੇ ਦੇਖੋ, ਅਜੇ ਗਿਆਰਾਂ ਬਾਰਾਂ ਦੀ ਗੱਲ ਹੈ, ਇੰਨੇ ਸਾਲਾਂ ਦੇ ਵਿੱਚ ਉੱਥੇ ਯਾਦਗਾਰ ਨਹੀਂ ਬਣੀ।
ਜਦੋਂ ਤੁਸੀਂ ਇਹੋ ਜਿਹੇ ਫੈਸਲੇ ਕਰੋਗੇ, ਐਲਾਨ ਕਰਕੇ ਐਲਾਨ ਦੇ ਉੱਪਰ ਅਮਲ ਹੀ ਨਹੀਂ ਹੋਏਗਾ, ਤੇ ਉਹਦਾ ਅਸਰ ਕੀ ਪਏਗਾ?
ਬਿਲਕੁਲ ਉਹੀ ਹੈ ਕਿ ਜਦੋਂ ਉਹਦਾ ਜਿਹੜਾ ਹੈ ਨਾ, ਹੁਣ ਜਦੋਂ ਨੈਰੇਟਿਵ ਸਾਰਾ ਸਮਝ ਆਉਂਦਾ ਆ, ਪਹਿਲਾਂ ਕੱਲੀ ਘਟਨਾ ਤੋਂ ਸਮਝ ਨਹੀਂ ਆਉਂਦਾ। ਜਦੋਂ ਵਿਰਸਾ ਸਿੰਘ ਵਲਟੋਹਾ ਨੇ ਅਕਾਲ ਤਖਤ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਤੇ ਅਟੈਕ ਕੀਤਾ ਸੀਗਾ, ਤੇ ਉਸ ਵਕਤ ਲੱਗਦਾ ਸੀ ਕਿ ਸ਼ਾਇਦ ਉਹਨਾਂ ਦਾ ਇੱਕ ਆਪਣਾ ਇੱਕ ਜੀਵਨ ਵੀ ਹੈਗਾ, ਰਾਜਨੀਤਿਕ ਜੀਵਨ ਹੈ ਜਾਂ ਸੁਭਾਅ ਆ, ਕੋਈ ਉਹਦਾ ਹਿੱਸਾ ਹੈ ਕਿ ਪ੍ਰਧਾਨ ਸਾਹਿਬ ਦੀ ਸਹਿਮਤੀ ਤੋਂ ਬਿਨਾਂ ਹੋ ਗਿਆ ਹੋਏਗਾ। ਲੇਕਿਨ ਹੁਣ ਜਿਸ ਤਰੀਕੇ ਨਾਲ ਅਕਾਲੀ ਜਿਹੜੀ ਲੀਡਰਸ਼ਿਪ ਹੈ, ਉਸ ਤੋਂ ਬਾਅਦ ਜਿਸ ਉਹੀ ਸ਼ਬਦ ਜੋ ਵਿਰਸਾ ਸਿੰਘ ਵਲਟੋਹਾ ਕਹਿ ਰਹੇ ਸੀਗੇ, ਉਹ ਚੰਗੀ ਭਾਸ਼ਾ ਦੇ ਵਿੱਚ ਸ਼ਬਦ ਹੈ ਜਿਹੜੇ ਉਹ ਡਾਕਟਰ ਚੀਮਾ ਸਾਹਿਬ ਕਹਿ ਰਹੇ ਸੀਗੇ। ਉਸ ਤੋਂ ਬਾਅਦ ਉਹ ਗੱਲ ਅੱਗੇ ਅੱਗੇ ਤੁਰਦੀ ਗਈ ਔਰ ਸਰਨਾ ਭਰਾਵਾਂ ਨੇ ਵੀ ਉੱਥੇ ਹਾਜ਼ਰੀ ਲਵਾਈ। ਉਹਦੇ ਵਿੱਚ ਲੇਟੈਸਟ ਜਿਹੜੇ ਪਟਨਾ ਦੇ ਸਾਹਿਬ ਦੇ ਸਾਬਕਾ ਜਥੇਦਾਰ ਸੀਗੇ ਰਣਜੀਤ ਸਿੰਘ ਗੌਰ, ਉਹਨਾਂ ਨੇ ਵੀ ਅਟੈਕ ਹੈ ਜਿਹੜਾ ਕੀਤਾ। ਇੱਕ ਗੱਲ ਸਮਝਣ ਵਾਲੀ ਹੈ ਜੰਮੂ ਸਾਹਿਬ ਜੀ, ਇਹ ਸਾਰੇ ਅਟੈਕ ਹਰਪ੍ਰੀਤ ਤੇ ਕਿਉਂ ਕਰ?
ਹਾਂਜੀ
ਹਰਪ੍ਰੀਤ ਹਾਲਾਂਕਿ ਕੋਈ ਮੁੱਖ ਜਥੇਦਾਰ ਵੀ ਹੈ ਨੀਗਾ ਦਮਦਮਾ ਸਾਹਿਬ ਦਾ ਆ, ਨਾ ਉਹਨਾਂ ਨੇ ਕੋਈ ਮੀਟਿੰਗ ਬੁਲਾਉਣੀ ਹੈ, ਨਾ ਉਹਨਾਂ ਨੇ ਕੋਈ ਤੇ ਅਕਾਲ ਤਖਤ ਦਾ ਜਥੇਦਾਰ ਨੇ ਡਿਸਾਈਡ ਕਰਨਾ ਹੈ, ਫੈਸਲਾ ਤੇ ਉਹਨਾਂ ਦਾ ਹੀ ਮੰਨਿਆ ਜਾਣਾ ਨਾ।
ਹਾਂਜੀ ਉਹ ਹਾਂਜੀ ਉਹਦਾ ਤਖਤ ਦਮਦਮਾ ਸਾਹਿਬ, ਪਰ ਇਹ ਕਿਹਾ ਜਾਂਦਾ ਵੀ ਸਿੰਘ ਸਾਹਿਬਾਨ ਦੀ ਜਦੋਂ ਮੀਟਿੰਗ ਹੁੰਦੀ ਹੈ, ਉਹ ਬਹੁਤੀ ਕਮਾਂਡ ਉਹਨਾਂ ਦੀ ਹੁੰਦੀ ਹੈ, ਉਹ ਜਿਹੜੇ ਪਾਸੇ ਨੂੰ ਤੋਰਦੇ ਮੀਟਿੰਗ ਉਸ ਪਾਸੇ ਵੱਲ ਨੂੰ ਚੱਲ ਪੈਂਦੀ ਹੈ।
ਦੇਖੋ, ਉਹ ਤਾਂ ਹੁੰਦੀ ਹੈ ਕਿ ਤੁਹਾਡੀ ਦਲੀਲ ਦੇ ਵਿੱਚ ਕਿੰਨਾ ਕੁ ਦਮ ਹੈਗਾ ਆ। ਉਹਨਾਂ ਨੇ ਪਿਛਲੀਆਂ ਆਪਣੇ ਸਮੇਂ ਦੇ ਵਿੱਚ ਵੀ ਕੁਝ ਸਟੇਟਮੈਂਟਾਂ ਦਿੱਤੀਆਂ ਸੀਗੀਆਂ, ਜਿਹੜੀਆਂ ਸਟੇਟਮੈਂਟਾਂ ਜਿਹੜੀਆਂ ਸਿੱਖ ਸਿਆਸਤ ਦੇ ਉਹ ਅਸੀਂ ਕਹੀਏ ਕਿ ਪ੍ਰਭਾਵਿਤ ਕਰਦੀਆਂ ਸੀ ਉਸ ਦੇ ਸਾਰੇ ਨੈਰੇਟਿਵ ਨੂੰ, ਤੇ ਇਸ ਕਰਕੇ ਉਹਨਾਂ ਦੇ ਕੋਲ ਕਿ ਬੋਲਣ ਦਾ ਵੀ ਤਜਰਬਾ ਹੈ, ਉਹ ਥੋੜ੍ਹਾ ਜਿਹਾ ਉਹਨਾਂ ਦੇ ਬੈਕਗ੍ਰਾਉਂਡ ਅਕੈਡਮਿਕ ਵੀ ਹੈਗੀ ਹੈ, ਇਸ ਕਰਕੇ ਹੋ ਸਕਦਾ ਹੈ ਕਿ ਉਹਦਾ ਫਰਕ ਹੋਵੇ। ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ, ਉਹ ਭਰੋਸੇਯੋਗ ਸੂਤਰ ਦੱਸਦੇ ਆ ਇਹ ਗੱਲ ਕਿ ਉਹਨਾਂ ਨੇ ਦਾ ਉਹਨਾਂ ਤੋਂ ਪ੍ਰੈਸ਼ਰ, ਇਹ ਅੱਜ ਨਹੀਂ ਹੁਣ ਤਾਂ ਮੰਨ ਗਿਆ, ਅਕਾਲੀ ਦਲ ਦੀ ਲੀਡਰਸ਼ਿਪ ਵੀ ਮੰਨ ਚੁੱਕੀ ਹੈ ਕਿ ਤਿੰਨ ਵਾਰੀ ਪਹਿਲਾਂ ਵੀ ਯਤਨ ਕੀਤੇ ਗਏ ਸੀਗੇ ਜਦੋਂ ਦਮਦਮਾ ਸਾਹਿਬ ਜਾ ਕੇ ਅਕਾਲੀ ਲੀਡਰਸ਼ਿਪ ਕਿ ਇਹ ਜਿਹੜਾ ਫੈਸਲਾ ਕਈ ਮਹੀਨੇ ਪਹਿਲਾਂ ਇਸ ਐਪੀਸੋਡ ਤੋਂ ਪਹਿਲਾਂ ਕਿ ਇਹ ਤੁਸੀਂ ਮਾਫੀ ਦੇ ਦਿਓ ਉਹਨਾਂ, ਜਿਵੇਂ ਅਕਾਲੀ ਦਲ ਚਾਹੁੰਦਾ ਹੈ, ਜਿਸ ਤਰ੍ਹਾਂ ਦੀ ਮਾਫੀ ਚਾਹੁੰਦਾ ਹੈ, ਤਾਂ ਜਥੇਦਾਰ ਸਾਹਿਬ ਨੇ ਇਨਕਾਰ ਕਰਤਾ ਸੀ ਕਿ ਮੈਂ ਆਪਣਾ ਰਿਜ਼ਾਈਨ ਦੇ ਸਕਦਾ ਪਰ ਮੈਂ ਇਹ ਨਹੀਂ ਕਰ ਸਕਦਾ। ਹੁਣ ਵੀ ਜਿਹੜਾ ਉਹ ਕੱਲ੍ਹ ਵੀ ਜਦੋਂ ਗਏ ਆ, ਜਦੋਂ ਕੱਲ੍ਹ ਮੀਡੀਆ 'ਚ ਵੀ ਖਬਰਾਂ ਚੱਲ ਪਈਆਂ ਸੀਗੀਆਂ ਕਿ ਉਹ ਰਿਜ਼ਾਈਨ ਕਰਨ ਗਏ ਆ, ਤੇ ਉਹਨਾਂ ਨੇ ਇਹ ਸਵਾਲ ਅੱਗੇ ਰੱਖਿਆ ਹੋਇਆ ਹੈ ਕਿ ਜੇ ਤੁਸੀਂ ਫੈਸਲਾ ਆਪਣੇ ਅਨੁਸਾਰ ਕਰਾਉਣਾ ਆ ਤੇ ਮੈਂ ਇਹਦਾ ਭਾਗੀ ਨਹੀਂ ਬਣਨਾ, ਜਿੱਥੋਂ ਤੱਕ ਹੈ।
ਠੀਕ।
ਤੇ ਹੁਣ ਇਸ ਸਿਚੁਏਸ਼ਨ ਦੇ ਵਿੱਚ ਜੇ ਜਥੇਦਾਰ ਸਾਹਿਬ ਨੂੰ ਹਟਾਇਆ ਜਾਂਦਾ ਹੈ, ਕੋਈ ਨਵਾਂ ਜਥੇਦਾਰ ਲਾਇਆ ਜਾਂਦਾ ਹੈ, ਤਾਂ ਉਹਦਾ ਨੁਕਸਾਨ ਅਕਾਲੀ ਪੋਲਿਟਿਕਸ ਨੂੰ ਹੋਰ ਜ਼ਿਆਦਾ ਲੀਡਰਸ਼ਿਪ ਨੂੰ ਹੋ ਸਕਦਾ ਹੈ। ਸੋ ਇਸ ਕਰਕੇ ਹੁਣ ਜਿਹੜਾ ਆ ਮਸਲਾ ਇਹ ਹੈ ਕਿ ਇਸ ਨੂੰ ਕਿਉਂਕਿ ਜਿੰਨੇ ਵੀ ਉਹਨਾਂ ਨੇ ਰਾਏ ਲਈ ਹੈ, ਜਿਹੜਾ ਵੀ ਹੁਣ ਤੱਕ ਨੈਰੇਟਿਵ ਸਾਹਮਣੇ ਆ ਰਿਹਾ ਆ, ਉਹ ਨੈਰੇਟਿਵ ਸਾਹਮਣੇ ਆ ਰਿਹਾ ਹੈ ਕਿ ਜਿਸ ਜਿਹੜੀ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੇ ਘੱਟੋ ਘੱਟ ਫੈਸਲਾ ਉਹਦੇ ਨੇੜੇ ਤੇੜੇ ਹੋਵੇ, ਕਿਉਂਕਿ ਉਹ ਕਮੇਟੀ ਤੇ ਇਲਜ਼ਾਮ ਨਹੀਂ ਲਾ ਸਕਦੇ ਕਿ ਕਾਂਗਰਸ ਨੇ ਬਣਾਈ ਸੀ, ਬੀਜੇਪੀ ਨੇ ਬਣਾਈ ਸੀ, ਆਰਐਸਐਸ ਨੇ ਬਣਾਈ ਸੀ।
ਤੇ
ਉਹ ਅਕਾਲੀ ਦਲ ਨੇ ਆਪ ਹੀ ਨੋਮੀਨੇਟ ਕੀਤੀ ਸੀ। ਉਹ ਕਮੇਟੀ ਨੇ ਬੜੀ ਇਮਾਨਦਾਰੀ ਨਾਲ ਸੌ ਹਲਕਿਆਂ ਜਾ ਕੇ ਅਕਾਲੀ ਵਰਕਰਾਂ ਦੀ ਸਲਾਹ ਲਈ ਸੀ ਕਿ ਪਾਰਟੀ ਨੂੰ ਕਿਵੇਂ ਸੁਰਜੀਤ ਕੀਤਾ ਜਾ ਸਕਦਾ ਹੈ। ਉਹ ਜਿਹੜੀ ਇੱਕ ਮਤ ਹੋ ਕੇ ਸਾਹਮਣੇ ਰਹਿ ਆਈ, ਉਹ ਸੀ ਕਿ ਸਮੁੱਚੀ ਲੀਡਰਸ਼ਿਪ ਪ੍ਰਤੀ ਲੋਕਾਂ ਦੀ ਨਾਰਾਜ਼ਗੀ ਨਹੀਂ, ਨਫ਼ਰਤ ਹੈ। ਜਦੋਂ ਨਾਰਾਜ਼ਗੀ ਨਾ ਹੋ ਕੇ ਨਫ਼ਰਤ ਹੋ ਜਾਏ ਤੇ ਉਹਦੇ ਵਿੱਚ ਲੀਡਰਸ਼ਿਪ ਤੋਂ ਬਿਨਾਂ, ਆਪਣੀ ਬਦਲਿਆਂ ਬਦਲਣ ਤੋਂ ਬਿਨਾਂ ਉਸੇ ਤਰ੍ਹਾਂ ਹੀ ਟੁੱਚ-ਪੁੱਚ ਜਿਹੜਾ ਪੈਚ ਵਰਕ ਕਰਕੇ ਅੱਗੇ ਨਹੀਂ ਵਧਿਆ ਜਾ ਸਕਦਾ। ਇਸੇ ਤਰ੍ਹਾਂ ਫਿਰ ਗੱਲ ਚੱਲ ਪਈ ਸੀ ਪਿਛਲੇ ਕਾਫੀ ਸਮੇਂ ਤੋਂ ਕਿ ਇੱਕ ਇਹ ਜੀ ਅਕਾਲ ਤਖਤ ਕਮੇਟੀ ਨੋਮੀਨੇਟ ਕਰੇ ਤੇ ਸਾਰੇ ਅਕਾਲੀ ਧੜਿਆਂ ਨੂੰ ਇਹ ਆਦੇਸ਼ ਦੇਵੇ ਕਿ ਉਹ ਰਿਜ਼ਾਈਨ ਕਰ ਦੇਣ, ਕਿਉਂਕਿ ਫੇਲੀਅਰ ਇਕੱਲੇ ਸੁਖਬੀਰ ਧੜੇ ਦੀ ਨਹੀਂ ਹੈ। ਜਿੰਨੇ ਵੀ ਧੜੇ ਆ, ਚਾਹੇ ਰਵੀ ਦੇ ਅੰਦਰ ਦਾ ਧੜਾ ਹੈ, ਮਾਨ ਸਾਹਿਬ ਦਾ ਧੜਾ, ਜਿੰਨੇ ਵੀ ਧੜੇ ਨੇ, ਉਹ ਸਾਰਿਆਂ ਦੀ ਪੋਲਿਟਿਕਸ ਅੱਜ ਡੇਟ ਦੇ ਡੇਟ 'ਚ ਫੇਲ ਹੈ। ਤੇ ਉਹਨਾਂ ਨੂੰ ਇਕੱਠਿਆਂ ਕਰਨ ਵਾਸਤੇ ਤੇ ਇੱਕ ਕਮੇਟੀ ਇੱਕ ਸਮਾਂ ਨਿਸ਼ਚਿਤ ਕਰਕੇ ਉਹਦੇ ਦਰਮਿਆਨ ਪਾਰਟੀ ਦੀ ਮੁੱਢ ਤੋਂ ਭਰਤੀ ਕਰੇ ਥੱਲਿਓਂ, ਤੇ ਉਸ ਭਰਤੀ ਤੋਂ ਪਹਿਲਾਂ ਸਰਕਲ ਜਿਹੜਾ ਅਕਾਲੀ ਦਲ ਦਾ ਵਿਧਾਨ ਕਹਿੰਦਾ ਹੈ, ਪਹਿਲਾਂ ਸਰਕਲ ਪ੍ਰਧਾਨ ਚੁਣੇ ਜਾਣ, ਫਿਰ ਜ਼ਿਲ੍ਹਾ ਪ੍ਰਧਾਨ ਚੁਣੇ ਜਾਣ, ਤੇ ਉਸ ਤੋਂ ਬਾਅਦ ਜਿਹੜਾ ਵੀ ਜਿਹੜਾ ਵੀ ਉਹਦੇ ਵਿੱਚ ਆਪਣੇ ਪਾਵਰ 'ਚ ਆਉਂਦਾ ਆ, ਚਾਹੇ ਸੁਖਬੀਰ ਬਾਦਲ ਨੂੰ ਵੀ ਮੌਕਾ ਮਿਲੇ ਕਿ ਜੇ ਲੋਕਾਂ ਦੇ ਵਿੱਚ ਉਹ ਉਹਦਾ ਆਧਾਰ ਹੈ, ਸੰਗਤਾਂ ਉਹਨੂੰ ਚਾਹੁੰਦੀਆਂ ਨੇ, ਜਿਸ ਤਰੀਕੇ ਨਾਲ ਅਕਾਲੀ ਲੀਡਰਸ਼ਿਪ ਹੁਣ ਨਰੇਟਿਵ ਬਣਾ ਰਹੀ ਹੈ ਕਿ ਅਸੀਂ ਸਾਰੇ ਲੋਕ ਜਿਹੜੇ ਰਿਜ਼ਾਈਨ ਕਰ ਦਿਆਂਗੇ, ਇਹ ਸਾਰੇ ਲੋਕ ਜੰਮੂ ਸਾਹਿਬ ਜੀ ਇਹ ਪਬਲਿਕ ਦੇ ਚੁਣੇ ਹੋਏ ਨਹੀਂ ਹੈ, ਇਹ ਸੁਖਬੀਰ ਸਿੰਘ ਬਾਦਲ ਦੇ ਨੋਮੀਨੇਟ ਕੀਤੇ ਹੋਈ ਲੀਡਰਸ਼ਿਪ ਹੈ।
ਬਿਲਕੁਲ।
ਨੋਮੀਨੇਟ ਲੀਡਰਸ਼ਿਪ ਹੈ ਜਿਹੜੀ, ਉਹ ਉਹਦਾ ਤਾਂ ਇਸ ਤੋਂ ਇਲਾਵਾ ਹੋਰ ਕੋਈ ਪ੍ਰਤੀਕਰਮ ਹੋ ਹੀ ਨਹੀਂ ਸਕਦਾ। ਲੇਕਿਨ ਇਹ ਲੀਡਰਸ਼ਿਪ ਦੇ ਹੁੰਦਿਆਂ ਅਕਾਲੀ ਦਾ ਸਵਾਲ ਇਹ ਨਹੀਂ ਕਿ ਸੁਖਬੀਰ ਬਾਦਲ ਨੂੰ ਕਿਹੜੀ ਸਜ਼ਾ ਮਿਲਦੀ ਹੈ, ਉਹਦਾ ਕੀ ਭਵਿੱਖ ਹੈ। ਸਵਾਲ ਇਹ ਹੈ ਕਿ ਅਕਾਲੀ ਦਲ ਜਿਹੜਾ ਇੱਕ ਸੌ ਚਾਰ ਸਾਲ ਪੁਰਾਣਾ ਆ, ਕਿ ਉਹ ਪੰਜਾਬ ਦੇ ਵਿੱਚ ਮੁੜ ਸੁਰਜੀਤ ਕਰਨਾ ਹੈ ਉਹਨੂੰ, ਜੇ ਲੋਕਾਂ ਦੇ ਵਿੱਚ ਰੈਲੇਵੈਂਟ ਕਰਨਾ ਆ, ਉਹਦੀ ਸਰਵਾਈਵਲ ਜਾਂ ਰਿਵਾਈਵਲ ਕਰਨੀ ਆ, ਤਾਂ ਉਹਦੇ ਵਾਸਤੇ ਤੁਹਾਨੂੰ ਫਿਰ ਇਹ ਜਿਹੜੇ ਵੱਡੇ ਫੈਸਲੇ ਕਰਨੇ ਪੈਣੇ ਆ। ਉਹ ਕਮੇਟੀ ਜਿਹੜੀ ਨਿਰਪੱਖ ਕਮੇਟੀ ਅਕਾਲ ਤਖਤ ਦੀ ਨਿਗਰਾਨੀ ਹੇਠ ਚੱਲੇ, ਔਰ ਉਸ ਕਮੇਟੀ ਦਾ ਕੋਈ ਵੀ ਮੈਂਬਰ ਹੈ ਜਿਹੜਾ ਉਹ ਜ਼ਿੰਦਗੀ ਭਰ ਕੋਈ ਸਿਆਸੀ ਅਹੁਦਾ ਨਾ ਲਵੇ, ਉਹ ਪ੍ਰਣ ਅਕਾਲ ਤਖਤ ਤੇ ਭਰ ਕੇ ਜਾਵੇ ਕਿ ਮੈਂ ਇਹਦਾ ਕਮੇਟੀ ਦਾ ਮੈਂਬਰ ਹਾਂ, ਮੈਂ ਕੋਈ ਵੀ ਜਿਹੜਾ ਉਹ ਨਹੀਂ ਲੈਣਾ, ਤਾਂ ਜਾ ਕੇ ਅੱਗੇ ਕਿਸੇ ਪਾਸੇ ਗੱਲ ਵਧੇਗੀ। ਹੁਣ ਨਰੇਟਿਵ ਅਕਾਲ ਤਖਤ ਕੋਲ ਹੋਰ ਕੋਈ ਚਾਰਾ ਨਹੀਂ, ਉਹਨਾਂ ਨੇ ਬੁੱਧੀਜੀਵੀਆਂ ਦੀ ਰਾਏ ਲੈ ਲਈ ਹੈ ਤੇ ਅੱਗੇ ਹੁਣ ਸਿੱਖ ਜਥੇਬੰਦੀਆਂ ਦੀ ਰਾਏ ਲੈਣੀ ਹੈ, ਕਿਉਂਕਿ ਅਠੱਤਰ 'ਚ ਵੀ ਲਈ ਗਈ ਸੀ। ਪਹਿਲੀ ਗੱਲ ਨਹੀਂ, ਜਿਹੜੇ ਸਰਨਾ ਸਾਹਿਬ ਜਾਂ ਹੋਰ ਲੋਕ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣੇ ਆਪ ਫੈਸਲੇ ਕਰਨੇ ਚਾਹੀਦੇ ਆ, ਲੋਕਾਂ ਨੂੰ ਨਹੀਂ ਪੁੱਛਣਾ ਚਾਹੀਦਾ, ਉਹ ਵੀ ਜੰਮੂ ਸਾਹਿਬ ਕੁਝ ਚਿਰ ਪਹਿਲਾਂ, ਕੁਝ ਸਾਲ ਪਹਿਲਾਂ ਇਹ ਕਹਿੰਦੇ ਰਹੇ ਸੀਗੇ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਨਾਅਰੇ ਲਾਉਂਦੇ ਸੀਗੇ।
ਹਾਂਜੀ
ਲੇਕਿਨ ਅੱਜ ਉਹ ਸਭ ਤੋਂ ਵੱਡਾ ਅੱਜ ਵੱਡਾ ਚੈਲੰਜ ਅਕਾਲ ਤਖਤ ਸਾਹਮਣੇ ਵੀ ਉਹ ਕਰ ਰਹੇ ਨੇ, ਤੇ ਅਕਾਲ ਤਖਤ ਦੀ ਵੀ ਤਾਂ ਰਹੇਗੀ ਜੇ ਫੈਸਲਾ ਲੋਕਾਂ ਸੰਗਤਾਂ ਦੀਆਂ ਇੱਛਾ ਅਨੁਸਾਰ ਹੋਇਆ। ਜੇ ਲੋਕਾਂ ਦੀਆਂ ਭਾਵਨਾਵਾਂ ਤੋਂ ਉਲਟ ਜਾ ਕੇ ਫੈਸਲਾ ਜਥੇਦਾਰ ਕਰ ਦੇਣ, ਕੋਈ ਵੀ ਕਰ ਦੇਵੇ, ਲੋਕਾਂ ਨੇ ਉਹ ਨਹੀਂ ਮੰਨਣਾ।
ਨਹੀਂ ਨਹੀਂ, ਇਹ ਇਹ ਕੀ ਤਰੀਕਾਕਾਰ ਹੋਵੇ? ਲੋਕਾਂ ਦੀਆਂ ਭਾਵਨਾ ਕਿਵੇਂ ਜਾਣੀਆਂ ਜਾਣ ਵੀ ਲੋਕ ਆਹ ਚਾਹੁੰਦੇ ਨੇ?
ਉਹ ਉਹ ਮੈਂ ਉਹੀ ਕਰ ਰਿਹਾ ਕਿ ਜਿਹੜੀ ਕਮੇਟੀ ਥੱਲੇ ਤੋਂ ਭਰਤੀ ਕਰੇਗੀ ਗਰਾਊਂਡ ਤੋਂ, ਉਹ ਜਿਹੜੇ ਡੈਲੀਗੇਟ ਚੁਣ ਕੇ ਆਉਣਗੇ ਉਹ ਲੋਕਾਂ ਦੇ ਨੁਮਾਇੰਦੇ ਹੋਣਗੇ, ਲੋਕ ਫੈਸਲਾ ਕਰਨ।
ਹਾਂਜੀ।
ਅੱਜ ਕੀ ਹੁੰਦਾ ਜੰਮੂ ਸਾਹਿਬ ਜੀ, ਜਿਹੜਾ ਇਹਨਾਂ ਨੇ ਸਭ ਤੋਂ ਵੱਡਾ ਅਕਾਲੀ ਸਿਆਸਤ ਵਿੱਚ ਸੰਕਟ ਪੈਦਾ ਕੀਤਾ ਆ, ਹੁਣ ਪ੍ਰਧਾਨ ਸਾਹਿਬ ਡਿਸਾਈਡ ਕਰਦੇ ਆ ਕਿ ਫਲਾਣੇ ਸਰਕਲ ਦਾ ਪ੍ਰਧਾਨ ਕੌਣ ਹੋਏਗਾ। ਹੁਣ ਲੋਕ ਦੀ ਸੰਗਤ, ਮੇਰੇ ਹਲਕੇ ਦੇ ਲੋਕ ਡਿਸਾਈਡ ਕਰਨ ਕਿ ਸਾਡੇ ਹਲਕੇ ਦਾ ਪ੍ਰਧਾਨ ਕੌਣ ਹੋਏਗਾ। ਇਹ ਅਕਾਲੀ ਦਲ 'ਚ ਰਹੀ ਹੈ ਪਰੰਪਰਾ ਬਹੁਤ ਸਾਰੇ,
ਪਰ ਪਰ ਇਹ ਪਰੰਪਰਾ ਜਿਹੜੀ ਆ ਮੈਨੂੰ ਤਾਂ ਵੀਹ ਪੱਚੀ ਤੀਹ ਸਾਲਾਂ 'ਚ ਦਿਸੀ ਨਹੀਂ ਗੀ ਵੀ ਇਹ।
ਨਹੀਂ ਬਾਦਲ ਜਦੋਂ ਦੇ ਅਠਾਈ ਸਾਲ ਦਾ ਬਾਦਲ ਸਾਹਿਬ ਦਾ ਪਰਿਵਾਰ ਦਾ ਉੱਥੇ ਕਬਜ਼ਾ ਹੈ ਅਕਾਲੀ ਦਲ ਤੇ, ਉਦੋਂ ਖਤਮ ਹੋਈ ਹੈ। ਤਲਵੰਡੀ ਸਾਹਿਬ ਦੇ ਟਾਈਮ, ਸਰਦਾਰ ਮਾਸਟਰ ਤਾਰਾ ਸਿੰਘ ਜੀ ਦੇ ਟਾਈਮ, ਸਾਰਿਆਂ ਤੇ ਇਸ ਤਰ੍ਹਾਂ ਪਰੰਪਰਾ ਚੱਲਦੀ ਰਹੀ ਹੈ। ਕੋਈ ਵੱਡੀ ਗੱਲ ਨਹੀਂ ਕਿ ਇਹ ਕੋਈ ਇਸ ਤਰ੍ਹਾਂ ਹੀ ਚੱਲਦਾ ਸੀਗਾ, ਤਾਂ ਹੀ ਲੋਕ ਇੱਕ ਵੱਖਰੀ ਰਾਏ ਰੱਖਦੇ ਸੀਗੇ। ਅਕਾਲੀ ਦਲ ਕਿਸੇ ਇੱਕ ਪਾਰਟੀ ਦੇ ਜੇਬ, ਇੱਕ ਵਿਅਕਤੀ ਦੀ ਜੇਬ 'ਚ ਨਹੀਂ ਸੀ ਪੈਂਦਾ। ਅਕਾਲੀ ਦਲ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਸੀ, ਤਲਵੰਡੀ ਆਪਣੀ ਥਾਂ ਤੇ ਬੈਠਾ, ਟੌਹੜਾ ਸਾਹਿਬ ਆਪਣੀ ਥਾਂ ਤੇ ਬੈਠੇ ਹੈ, ਬਹੁਤ ਸਾਰੇ ਗਰੁੱਪ ਹੁੰਦੇ ਸੀ, ਸੁਖਜਿੰਦਰ ਸਿੰਘ ਦਾ ਆਪਣਾ ਗਰੁੱਪ ਸੀ। ਤੋ ਉਹ ਜਿਹੜੇ ਆ ਇੱਕ ਲੋਕਤੰਤਰ ਦੀ ਤਰੀਕਾ ਸੀਗਾ, ਜਿਹੜਾ ਜਮਹੂਰੀਅਤ ਨੂੰ ਨਹੀਂ ਮੰਨੋਗੇ ਤਾਂ ਪਾਰਟੀ ਜਿਹੜੀ ਪਰਿਵਾਰਾਂ ਦੀ ਚੱਲਦੀਆਂ ਨੇ, ਉਹ ਭਾਵੇਂ ਇੱਥੇ ਹੋਣ ਭਾਵੇਂ ਕਿਤੇ ਵੀ ਹੋਣ, ਉਹ ਹੁਣ ਅੱਜ ਦੇ ਦੌਰ ਦੇ ਵਿੱਚ ਉਹਨਾਂ ਦਾ ਭਵਿੱਖ ਹੈ ਜਿਹੜਾ ਉਹ ਕੋਈ ਬਹੁਤਾ ਚੰਗਾ ਨਹੀਂ ਹੈਗਾ। ਤੇ ਇਹਦੇ ਵਿੱਚੋਂ ਨਿਕਲਣ ਦਾ ਇੱਕੋ ਇੱਕ ਰਸਤਾ ਆ ਕਿ ਸੰਗਤਾਂ ਦੀਆਂ ਭਾਵਨਾ, ਸਿੱਖਾਂ ਦੀਆਂ ਭਾਵਨਾ, ਜੇ ਸਿੱਖਾਂ ਦਾ ਵਿਕਾਰ ਕੋਈ ਵੀ ਫੈਸਲਾ ਕਰ ਦਿਓ ਤੁਸੀਂ, ਜੇ ਸਿੱਖਾਂ ਨੇ ਉਹ ਮੰਨਿਆ ਹੀ ਨਾ ਤੇ ਨਾ ਉਹਦਾ ਕੋਈ ਅਕਾਲੀ ਦਲ ਨੂੰ ਫਾਇਦਾ ਹੋਣਾ, ਨਾ ਅਕਾਲ ਤਖਤ ਨੂੰ ਫਾਇਦਾ ਹੋਣਾ। ਤੇ ਉਹਦੇ ਪਾਉਣ ਜਿਸ ਫੈਸਲੇ ਨਾਲ ਲੋਕਾਂ ਨੂੰ ਲੱਗੇ ਕਿ ਹੁਣ ਇਹ ਪਾਰਟੀ ਖੇਤਰੀ ਪਾਰਟੀ ਪੰਜਾਬ ਦੀਆਂ ਜਿਹੜੇ ਅਸਲੀ ਮੰਗਾਂ ਨੇ ਜਾਂ ਅਸਲੀ ਏਜੰਡੇ ਆ ਉਹਦੇ ਤੇ ਕੇਂਦਰਿਤ ਹੋ ਗਈ ਆ, ਹੁਣ ਕਿਸੇ ਇੱਕ ਪਰਿਵਾਰ ਦੀ ਜੇਬ ਵਿੱਚ ਨਹੀਂ ਹੈ। ਜਿੰਨਾ ਚਿਰ ਇਹ ਮੈਸੇਜ ਲੋਕਾਂ ਤੋਂ ਨਹੀਂ ਕੱਢਦੇ, ਲੋਕਾਂ ਦਾ ਵਿਚਾਰ ਦੁਬਾਰਾ ਜਿਹੜਾ ਵਿਸ਼ਵਾਸ ਬਹਾਲ ਹੋਣਾ ਬੜਾ ਬਹੁਤ ਔਖਾ ਲੱਗਦਾ।
ਦੂਜੀ ਪਾਰਟੀਆਂ ਦੇ ਵਿੱਚ ਵੀ ਪਰਿਵਾਰਵਾਦ ਆ, ਕਾਂਗਰਸ ਲੈ ਲਓ ਉਹਦੇ 'ਚ ਵੀ ਪਰਿਵਾਰਵਾਦ ਆ, ਬੀਜੇਪੀ ਲੈ ਲਓ ਉਹਦੇ ਵਿੱਚ ਵੀ ਪਰਿਵਾਰਵਾਦ ਆ, ਮਤਲਬ ਸਾਰੇ ਪਾਸੇ ਪਰਿਵਾਰਵਾਦ ਹੈਗਾ। ਕਿਸੇ ਇੱਕ ਸੀਟ ਤੇ ਨਾ ਹੋਇਆ ਪਰਿਵਾਰ ਦਾ, ਬਾਕੀਆਂ ਦੇ ਵਿੱਚ ਵੀ ਪਰਿਵਾਰਵਾਦ ਤਾਂ ਵੱਧ ਹੀ ਰਿਹਾ।
ਵੇਖੋ ਜੰਮੂ ਸਾਹਿਬ ਜੀ, ਜੋ ਕਾਂਗਰਸ ਦਾ ਤੁਹਾਡੇ ਸਾਹਮਣੇ ਹਾਲ ਹੋਇਆ ਆ ਉਸ ਆਪਣੇ ਸਾਹਮਣੇ ਆ, ਜੇ ਪਰਿਵਾਰਵਾਦ ਦੇ ਜਿਹੜਾ ਜਿੰਨਾ ਕੁ ਚੜਿਆ, ਲੇਕਿਨ ਰਾਹੁਲ ਨੇ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਜਾ ਕੇ ਸ਼ੋਅ ਕੀਤਾ ਆ, ਜਿੰਨੀ ਲੰਮੀ ਉਹਨੇ ਯਾਤਰਾ ਕੀਤੀ ਆ, ਜੇ ਆਮ ਲੋਕਾਂ ਦੇ ਨਾਲ ਬੈਠ ਕੇ ਚਾਹ ਪੀਤੀ ਆ, ਖਾਣਾ ਖਾਧਾ ਆ, ਉਹਦਾ ਦੇਖੋ ਆਉਣ ਵਾਲੀਆਂ ਜਿਹੜੀਆਂ ਪਿੱਛੇ ਇਲੈਕਸ਼ਨਾਂ ਹੋਈਆਂ ਨੇ ਉਹਦੇ ਵਿੱਚ ਉਹਨੂੰ ਉਹਦਾ ਬੈਨੀਫਿਟ ਪੋਲੀਟੀਕਲ ਮਿਲਿਆ ਕਿ ਨਹੀਂ ਮਿਲਿਆ। ਜਦੋਂ ਤੁਸੀਂ ਲੋਕਾਂ ਜਾਓਗੇ, ਮੈਂ ਹਮੇਸ਼ਾ ਇਹ ਸਵਾਲ ਕਰਦਾ ਕਿ ਪੰਜਾਬ ਦੇ ਸੋਲਾਂ ਹਜ਼ਾਰ ਬੰਦਿਆਂ ਨੇ ਸੁਸਾਈਡ ਕੀਤਾ ਆ ਪਿਛਲੇ ਸਮੇਂ 'ਚ, ਉਹ ਸਰਕਾਰੀ ਰਿਪੋਰਟਾਂ ਦੱਸਦੀਆਂ ਨੇ, ਜਿਹੜੇ ਕੋਈ ਮਜ਼ਦੂਰ ਸੀ, ਕਿਸਾਨ ਸੀਗੇ।
ਹਾਂਜੀ।
ਅਕਾਲੀ ਦਲ ਦਾ ਇੱਕ ਵੀ ਲੀਡਰ ਸਿੱਖ ਸਮਾਜ ਦਾ ਇੱਕ ਲੀਡਰ, ਉਹ ਕੋਈ ਜਥੇਦਾਰ ਤਖਤਾਂ ਦਾ, ਕਦੀ ਕਿਸੇ ਦੇ ਘਰੇ ਭੋਗ ਤੇ ਗਿਆ ਹੈ? ਜਦੋਂ ਲੋਕਾਂ ਨਾਲ ਤੁਹਾਡੇ ਸਰੋਕਾਰ ਟੁੱਟ ਗਏ ਨੇ, ਤੁਸੀਂ ਆਮ ਲੋਕਾਂ ਦੇ ਵਿੱਚ ਤੁਸੀਂ ਇੱਕ ਐਲੀਟ ਵਰਗ ਦੀ ਪਾਰਟੀ ਬਣਾ ਕੇ ਉਹਨੂੰ ਰੱਖ ਦਿੱਤਾ ਹੈ। ਲੋਕਾਂ ਦੇ ਨਾਲ ਜਿਹੜੇ ਆਮ ਲੋਕਾਂ ਦੀਆਂ ਘਟਨਾ ਜਿਹੜੀਆਂ ਲੋੜਾਂ ਨੇ ਉਹਨਾਂ ਨਾਲ ਤੁਸੀਂ ਟੁੱਟ ਚੁੱਕੇ ਹੋ, ਤਾਂ ਦੁਬਾਰਾ ਤੁਸੀਂ ਲੋਕਾਂ ਵੋਟਾਂ ਉਹਨਾਂ ਲੋਕਾਂ ਨੇ ਪਾਉਣੀਆਂ, ਵਿਹੜਿਆਂ 'ਚੋਂ ਪਾਉਣੀਆਂ ਨੇ ਜਿਨ੍ਹਾਂ ਲੋਕਾਂ ਦੇ ਸਰਕਾਰ ਤੁਹਾਡੇ ਨਾਲ ਕੋਈ ਜਿਹੜਾ ਨਹੀਂ ਰਿਹਾ ਹੈਗਾ। ਉਹਨੂੰ ਦੁਬਾਰਾ ਉਹਨਾਂ ਦੇ ਨਾਲ ਜਾ ਕੇ ਜੁੜਨਾ। ਜੰਮੂ ਸਾਹਿਬ ਜੀ, ਅਸੀਂ ਇੱਥੇ ਪੰਜਾਬ 'ਚ ਰਹਿਣ ਵਾਲੇ ਹਾਂ। ਪੰਜਾਬ ਦੇ ਵਿੱਚ ਕਦੀ ਕੋਈ ਵੱਡੀ ਮਜ਼ਦੂਰਾਂ ਦੀ ਜਥੇਬੰਦੀ, ਕਿਸਾਨਾਂ ਦੀ ਜਥੇਬੰਦੀ, ਕੋਈ ਹੋਰ ਗੱਲ ਚੱਲਦੀ ਨਹੀਂ ਸੀ ਉਹਨਾਂ ਦੀ ਪੋਲੀਟੀਕਲੀ, ਕਿਉਂਕਿ ਸਾਰਿਆਂ ਦੀ ਨੁਮਾਇੰਦਗੀ shiromani akali dal ਕਰਦਾ ਰਿਹਾ ਇਤਿਹਾਸ ਦੇ ਵਿੱਚ। ਜਦੋਂ ਹੁਣ ਤੁਸੀਂ ਨੁਮਾਇੰਦਗੀ ਸਿੱਖਾਂ ਦੀ ਕਰਨੀ ਵੀ ਛੱਡਦੇ ਆ, ਪੰਜਾਬੀਆਂ ਦੀ ਕਰਨੀ ਛੱਡ ਦਿੱਤੀ ਹੈ। ਇੱਕ ਵਾਰ-ਵਾਰ ਇਹ ਸਵਾਲ ਉਠਾਇਆ ਜਾਂਦਾ ਕਿ ਅਕਾਲੀ ਦਲ ਪੰਜਾਬੀ ਪਾਰਟੀ ਬਣੇ। ਪੰਜਾਬੀ ਪਾਰਟੀ ਬਣਨਾ ਕੋਈ ਗੁਨਾਹ ਨਹੀਂ, ਲੇਕਿਨ ਪੰਜਾਬੀਆਂ ਦੇ ਏਜੰਡੇ ਲਾਗੂ ਕਰਨਾ, ਉੱਤੇ ਚੱਲਣਾ, ਉਹ ਅਕਾਲੀ ਦਲ ਚੱਲਿਆ ਨਹੀਂ। ਚੱਲਿਆ ਤਾਂ ਉਹ ਦਿੱਲੀ ਦੇ ਏਜੰਡੇ ਤੇ ਆ, ਉਹਦਾ ਸਾਰਾ ਏਜੰਡਾ ਕੇਂਦਰੀ ਸਿਆਸਤ ਵਾਲਾ ਰਿਹਾ ਆ, ਤੇ ਉਹਦੇ ਵਿੱਚ ਕੋਈ ਜਿਹੜਾ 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 ਨਤੀਜੇ ਤੇ ਪਹੁੰਚਣਾ ਸੀ ਉੱਤੇ ਪਹੁੰਚ ਗਿਆ। ਹੁਣ ਲੋਕ ਤੁਹਾਨੂੰ ਇਸ ਕਰਕੇ ਵੋਟਾਂ ਪਾਉਣ ਕਿ ਤੁਸੀਂ ਅੱਗੇ ਖੇਤਰੀ ਸ਼ਬਦ ਲਾਇਆ ਹੋਇਆ ਹੈ ਜਾਂ ਤੁਹਾਡੇ ਨਾਲ ਅਕਾਲੀ ਸ਼ਬਦ ਲੱਗਦਾ ਇਸ ਕਰਕੇ ਜਾਣ। ਅਕਾਲੀ ਜੰਮੂ ਸਾਹਿਬ ਜੀ ਸ਼ਬਦ ਇਹਨਾਂ ਤੋਂ ਪਹਿਲਾਂ ਅਕਾਲੀ ਦਲ ਬੁੱਢਾ ਨਾਲ ਲੱਗਦਾ ਆ, ਜਿਹੜਾ ਬੁੱਢਾ ਨਿਹੰਗ ਸਿੰਘ ਹੈ। ਲੋਕਾਂ ਨੇ ਕਿੰਨੀ ਕੁ ਪੋਲੀਟੀਕਲ ਪਾਵਰ ਉਹਨਾਂ ਨੂੰ ਦਿੱਤੀ ਹੈ।
ਹਾਂਜੀ ਹਾਂਜੀ ਠੀਕ
ਜੇ ਤੁਸੀਂ ਉਸ ਸ਼ਬਦਾਂ ਦੇ ਹਾਣ ਦੇ ਪ੍ਰੈਕਟਿਸ ਨਹੀਂ ਲਿਆਓਗੇ ਤਾਂ ਤੁਹਾਡੇ ਨਾਲ ਇਹ ਐਵੇਂ ਦਾ ਜਿਹੜਾ ਇਤਿਹਾਸ ਨੇ ਤੁਹਾਨੂੰ ਬਖਸ਼ਣਾ ਨਹੀਂ, ਉੱਥੇ ਹੀ ਖੜ੍ਹ ਕਰ ਦੇਣਾ ਜਿੱਥੇ ਤੁਹਾਡਾ ਥਾਂ ਬਣਦਾ ਹੈਗਾ।
ਠੀਕ। ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।